ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਬਲੌਗ ਦੇ ਵਿੱਚ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਅੱਜ ਦਿਖਾਉਂਦੇ ਜੀ ਤੁਹਾਨੂੰ ਮੇਲਾ, ਪਿੰਡ ਨਮਾਦਿਆਂ ਦਾ ਮੇਲਾ ਜੀ। ਇਹ ਇਹ ਵੀ ਮਸ਼ਹੂਰ ਮੇਲਾ ਜੀ, ਬੜਾ ਬਹੁਤ ਸਾਲਾਂ ਤੋਂ ਭਰਦਾ ਆ ਰਿਹਾ ਜੀ, ਪੁਰਾਣਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਮੇਲਾ ਲੱਗਦਾ ਜੀ ਇੱਥੇ। ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਮਾਤਰਾ ਵਿੱਚ ਦੁਕਾਨਾਂ ਨੇ ਇੱਥੇ। ਹੰਡੋਲ ਵੀ ਬਹੁਤ, ਮੈਨੂੰ ਲੱਗਦਾ ਚਾਰ ਪੰਜ ਹੰਡੋਲ ਹੋਣੇ ਵੱਡੇ ਜੀ, ਬਾਕੀ ਕਿਸ਼ਤੀਆਂ ਬਹੁਤ ਨੇ। ਦਿਖਾਉਂਦੇ ਹਾਂ ਤੁਹਾਨੂੰ ਅੱਗੇ ਆਪਾਂ। ਬਹੁਤ ਹੀ ਵਧੀਆ ਸਰਦਾ ਭਾਵਨਾ ਨਾਲ ਮੇਲਾ ਲੱਗਦਾ ਜੀ। ਲੋਕ ਆਉਂਦੇ ਨੇ ਸਰਧਾ ਨਾਲ ਇੱਥੇ ਮੱਥਾ ਟੇਕਣ, ਦੂਰੋਂ ਦੂਰੋਂ ਆਉਂਦੇ ਨੇ ਜੀ, ਬਹੁਤ ਦੂਰੋਂ ਦੂਰੋਂ ਲੋਕ ਪਹੁੰਚਦੇ ਨੇ ਇੱਥੇ, ਤੁਸੀਂ ਦੇਖ ਸਕਦੇ ਹੋ। ਰੌਣਕ ਹੀ ਰੌਣਕ, ਇੱਧਰ ਮਠਿਆਈਆਂ ਦੇਖ ਸਕਦੇ ਹੋ ਤੁਸੀਂ। ਬੜਾ ਮਸ਼ਹੂਰ ਮੇਲਾ ਇਹ ਵੀ ਇੱਕ ਆਪਣਾ, ਮੇਰੇ ਨੇੜੇ ਹੀ ਲੱਗਦਾ ਥੋੜ੍ਹਾ, ਦੇਖ ਸਕਦੇ ਹੋ ਤੁਸੀਂ। ਕਰੋ ਨਮਾਦਿਆਂ ਵਾਲੇ ਮੇਲੇ ਦੇ ਦਰਸ਼ਨ, ਤੁਸੀਂ ਦੇਖ ਸਕਦੇ ਹੋ। ਤੁਸੀਂ ਪੂਰੀ ਵੀਡੀਓ ਦੇਖ ਸਕਦੇ ਹੋ, ਇਹਦੇ ਵਿੱਚ ਪੂਰਾ ਆਪਾਂ ਨੇ ਦਿਖਾਇਆ ਹੋਇਆ। ਆਪਾਂ ਅੱਗੇ ਦਿਖਾਉਂਦੇ ਹਾਂ ਗੁੱਗਾ ਮਾੜੀ, ਅੱਗੇ ਮੱਥਾ ਟੇਕ ਕੇ ਅੱਗੇ ਆਪਾਂ ਦਿਖਾਵਾਂਗੇ ਅੱਗੇ ਸਾਰਾ ਹੋਰ ਹੰਡੋਲ ਸਭ। ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਸਾਰਾ ਮੇਲਾ ਦਿਖਾਇਆ ਜਾਊਗਾ। ਅਤੇ ਹੋਰ ਵੀਡੀਓ ਦੇਖਣ ਲਈ ਤੁਸੀਂ ਆਪਾਂ ਨੂੰ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਸ਼ੇਅਰ ਕਰ ਦਿਓ ਹੋਰ ਵੀਡੀਓ ਦੇਖਣ ਲਈ। ਇੱਦਾਂ ਦੀਆਂ ਹੋਰ ਵੀਡੀਓ ਆਪਾਂ ਲੈ ਕੇ ਆਉਂਦੇ ਰਹਾਂਗੇ। ਦੋਸਤੋ, ਆਪਾਂ ਚੱਲੇ ਹਾਂ ਹੁਣ ਉੱਪਰ ਮੱਥਾ ਟੇਕਣ। ਉੱਪਰੋਂ ਮੱਥਾ ਟੇਕ ਕੇ, ਉੱਪਰ ਟਿਕਦਾ ਮੱਥਾ, ਫਿਰ ਨੀਚੇ ਆ ਜਾਂਦੇ ਜੀ ਥੱਲੇ। ਅੱਗੇ ਆ ਦੇਖੋ ਜੀ, ਪੱਖਿਆਂ ਦਾ ਬਹੁਤ ਪ੍ਰਬੰਧ ਆ ਜੀ, ਬਹੁਤ ਆ ਪੱਖੇ ਲੱਗੇ ਹੋਏ ਨੇ ਜੀ, ਪੱਖੇ ਲੱਗੇ ਹੋਏ ਨੇ ਬਹੁਤ ਜ਼ਿਆਦਾ, ਦੇਖ ਸਕਦੇ ਹੋ ਸੰਗਤਾਂ ਲਈ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ, ਗਰਮੀ ਨਾ ਆਵੇ। ਗਰਮੀ ਵੀ ਬਹੁਤ ਜ਼ਿਆਦਾ ਸੀ, ਪੱਖਿਆਂ ਦਾ ਬਹੁਤ ਖਾਸ ਪ੍ਰਬੰਧ ਆ ਜੀ ਇੱਥੇ। ਸੁਵਿਧਾ ਬਹੁਤ ਵਧੀਆ ਨੇ ਇੱਥੇ ਜੀ, ਤੁਸੀਂ ਦੇਖ ਸਕਦੇ ਹੋ।
ਬਹੁਤ ਇੱਥੇ ਆ ਕੇ ਸਕੂਨ ਮਿਲਦਾ ਜੀ। ਸੰਗਤਾਂ ਬਹੁਤ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੀਆਂ ਨੇ ਜੀ ਇੱਥੇ। ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਇਕੱਠ ਤੁਸੀਂ ਦੇਖ ਸਕਦੇ ਹੋ ਇੱਥੇ, ਇਕੱਠ ਬਹੁਤ ਜ਼ਿਆਦਾ ਹੁੰਦਾ ਜੀ। ਤੁਸੀਂ ਦੇਖ ਸਕਦੇ ਹੋ ਇੱਧਰ ਢੋਲ ਵਾਲੇ ਲੱਗ ਰਹੇ ਨੇ ਜੀ, ਇੱਧਰ ਆਪਣਾ ਢੋਲ। ਦੇਖ ਸਕਦੇ ਹੋ ਤੁਸੀਂ, ਪਿੰਡ ਨਮਾਦਿਆਂ ਦਾ ਮੇਲਾ ਜੀ ਇਹ। ਦੇਖ ਸਕਦੇ ਹੋ, ਕਰੋ ਦਰਸ਼ਨ ਤੁਸੀਂ। ਦੇਖ ਸਕਦੇ ਹੋ ਜੀ ਆਪਣਾ ਬਹੁਤ ਸੰਗਤ ਪਹੁੰਚੀ ਹੋਈ ਹੈ ਜੀ ਇੱਥੇ ਮੇਲਾ ਦੇਖਣ। ਦੇਖ ਸਕਦੇ ਹੋ ਤੁਸੀਂ ਰੌਣਕ ਮੇਲੇ ਦੀ। ਬਹੁਤ ਹੀ ਜ਼ਿਆਦਾ ਮਾਤਰਾ ਵਿੱਚ ਦੁਕਾਨਾਂ ਨੇ ਜੀ। ਵਧੀਆ ਮੇਲਾ ਭਰਦਾ ਜੀ ਇੱਥੇ ਵੱਡਾ। ਦੇਖ ਸਕਦੇ ਹੋ ਤੁਸੀਂ। ਐਨ ਵਧੀਆ। ਦੇਖ ਸਕਦੇ ਹੋ ਤੁਸੀਂ। ਦੇਖੋ ਜੀ ਫਿਰ ਆਪਣਾ ਨਮਾਦਿਆਂ ਦਾ ਮੇਲਾ ਜੀ, ਦੇਖ ਸਕਦੇ ਹੋ ਤੁਸੀਂ, ਚੱਲ ਰਿਹਾ ਜੀ ਜੋਰਾਂ ਸ਼ੋਰਾਂ 'ਤੇ, ਤੁਸੀਂ ਦੇਖ ਸਕਦੇ ਹੋ। ਅਤੇ ਗਰਮੀ ਤਾਂ ਪੂਰੀ ਹੈ ਜੀ, ਗਰਮੀ ਬਹੁਤ ਹੈ। ਅਤੇ ਦੇਖੋ ਮੇਲਾ ਹੰਡੋਲ ਦਿਖਾਉਂਦੇ ਤੁਹਾਨੂੰ ਅੱਗੇ ਆਪਾਂ। ਹੰਡੋਲ ਦੇਖੋ ਤੁਸੀਂ ਕਿੰਨੀ ਮਾਤਰਾ ਵਿੱਚ ਚੱਲ ਰਹੇ ਨੇ, ਕਿਸ਼ਤੀਆਂ ਵੀ ਨੇ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਹੰਡੋਲ ਕਿਸ਼ਤੀਆਂ ਕਈ ਮਾਤਰਾ ਵਿੱਚ ਆਈਆਂ ਹੋਈਆਂ ਨੇ, ਦੇਖ ਸਕਦੇ ਹੋ ਦੁਕਾਨਾਂ ਤੁਸੀਂ। ਬਹੁਤ ਹੀ ਪ੍ਰਸਿੱਧ ਮੇਲਾ ਜੀ ਇਹ, ਬਹੁਤ ਸਾਲਾਂ ਤੋਂ ਪੁਰਾਣਾ ਲੱਗਦਾ ਆ ਰਿਹਾ ਜੀ ਇਹ। ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ ਜੀ ਇਸ ਮੇਲੇ 'ਚ, ਦੂਰੋਂ ਦੂਰੋਂ।
ਤੇ ਬਹੁਤ ਹੀ ਵਧੀਆ ਮੇਲਾ ਲੱਗਦਾ ਜੀ। ਦੇਖ ਸਕਦੇ ਹੋ ਹੰਡੋਲ ਚੱਲ ਰਹੇ ਨੇ ਜੀ, ਦੇਖ ਸਕਦੇ ਹੋ ਨਾਲ ਕਿਸ਼ਤੀਆਂ। ਤੇ ਆਹ ਛੋਟੇ ਬੱਚਿਆਂ ਲਈ ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਲੱਗਦੇ ਨੇ ਆਹ ਬੱਤਖਾਂ ਜੀਆਂ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਜੀ ਘੋੜੇ ਬੱਚਿਆਂ ਲਈ, ਝੂਲੇ ਛੋਟੇ ਛੋਟੇ, ਵੱਡੇ ਵੀ ਝੂਲੇ ਨੇ, ਕਿਸ਼ਤੀ ਦੇਖੋ। ਤੇ ਰੇਲ ਗੱਡੀ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਉੱਧਰ, ਦੇਖੋ ਰੇਲ ਗੱਡੀ ਚੱਲਦੀ ਹੋਈ, ਬਹੁਤ ਹੀ ਵਧੀਆ ਰੇਲ ਗੱਡੀ। ਤੇ ਇਹ ਤੋਂ ਬਾਅਦ ਆਪਾਂ ਵੱਡੀ ਆਹ ਦੇਖੋ ਜਹਾਜ਼, ਕਾਰਾਂ, ਮੋਟਰਸਾਈਕਲ, ਝੂਲਾ ਬੱਚਿਆਂ ਲਈ ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਰੇਲ ਗੱਡੀ ਵੱਡੀ ਦਿਖਾਉਂਦੇ ਤੁਹਾਨੂੰ, ਆਹ ਦੇਖੋ, ਦਰਸ਼ਨ ਕਰੋ ਰੇਲ ਗੱਡੀ ਦੇ ਵੱਡੀ ਦੇ। ਹੂੰ ਹੂੰ ਦੇਖੋ ਚੱਲ ਰਹੀ ਹੈ, ਕਰੋ ਦਰਸ਼ਨ ਮੇਲੇ ਦੇ। ਦੇਖੋ ਰੇਲ ਗੱਡੀ, ਝੂਲੇ ਦੇਖ ਸਕਦੇ ਹੋ ਕਿੰਨੇ ਨੇ ਤੁਸੀਂ, ਕਿਸ਼ਤੀਆਂ। ਪੂਰਾ ਵਧੀਆ ਮੇਲਾ ਚੱਲ ਰਿਹਾ ਜੀ। ਤੇ ਮਹਾਂ ਚਲੋ ਆਪਾਂ ਵੀਡੀਓ ਬਣਾਈਏ, ਕਰ ਦਿਖਾਈਏ ਆਪਾਂ ਦਰਸ਼ਕਾਂ ਨੂੰ। ਤੇ ਆਹ ਦੇਖ ਸਕਦੇ ਹੋ ਤੁਸੀਂ, ਹਰੇਕ ਚੀਜ਼ ਮਿਲੂਗੀ ਤੁਹਾਨੂੰ ਮੇਲੇ 'ਚ। ਠੀਕ ਆ ਦੋਸਤੋ, ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਤੇ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਸ਼ੇਅਰ ਕਰ ਦਿਓ। ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ ਜੀ ਸਾਰਿਆਂ ਦਾ।